ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੌਰਾਨ ਵੱਡੀ ਸਫਲਤਾ ਹਾਸਲ ਕਰਦਿਆਂ ਸੰਗਰੂਰ ਪੁਲਿਸ ਨੇ ਜੇਲ੍ਹ ਦੇ ਅੰਦਰੋਂ ਚੱਲ ਰਹੇ ਤਸਕਰੀ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਤਾਂ ਦੱਸਦੇ ਕਿ ਜੇਲ੍ਹ ਦੇ ਡਿਪਟੀ ਸੁਪਰਡੈਂਟ ਆਫ ਪੁਲਿਸ ਸੁਰੱਖਿਆ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਸੰਗਰੂਰ ਜੇਲ੍ਹ ਦੇ ਅੰਦਰ ਛਾਪੇਮਾਰੀ ਦੌਰਾਨ ਬਾਰਾਂ ਮੋਬਾਈਲ ਫੋਨ, ਚਾਰ ਸਮਾਰਟ ਵਾਚ, ਪੰਜਾਹ ਗ੍ਰਾਮ ਅਫੀਮ, ਬਾਰਾਂ ਗ੍ਰਾਮ ਹੈਰੋਇਨ ਅਤੇ ਹੋਰ ਵੀ ਨਸ਼ੀਲੇ ਪਦਾਰਥ ਬਰਾਮਦ ਹੋਏ ਨੇ। ਤਾਂ ਡੀਜੀਪੀ ਨੇ ਇਸ ਕੇਸ ਦੇ ਵਿੱਚ ਜੇਲ੍ਹ ਕਰਮਚਾਰੀ ਦੀ ਗ੍ਰਿਫਤਾਰੀ ਦੀ ਪੁਸ਼ਟੀ ਕਰਦਿਆਂ ਦੱਸਿਆ ਕਿ ਮੁੱਢਲੀ ਜਾਂਚ ਦੇ ਵਿੱਚ ਪ੍ਰਸ਼ਾਂਤ ਨਾਮੀ ਚਾਰ ਕਰਮਚਾਰੀ, ਜਿਸ ਦੀ ਕਿ ਭੂਮਿਕਾ ਤਸਕਰੀ ਸੰਬੰਧੀ ਗਤੀਵਿਧੀਆਂ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਵਿੱਚ ਸਾਹਮਣੇ ਆਈ ਹੈ, ਤਾਂ ਸ਼ਮੂਲੀਅਤ ਦਾ ਵੀ ਪਤਾ ਲੱਗਿਆ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਹੈ।
ਜੀ, ਅ, ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਵੱਡੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ, ਉਹਦੇ ਤਹਿਤ ਅ, ਇੱਕ ਬਹੁਤ ਵੱਡੀ ਪ੍ਰਾਪਤੀ ਸੰਗਰੂਰ ਪੁਲਿਸ ਨੂੰ ਮਿਲੀ ਹੈ। ਅਸੀਂ ਇੱਕ ਜੇਲ੍ਹ ਵਿੱਚ ਚੱਲਣ ਵਾਲੀ ਸਮਗਲਿੰਗ ਦਾ ਨੈਕਸਸ ਜੋ ਅ, ਪ੍ਰਫੁੱਲਤ ਹੋ ਰਿਹਾ ਸੀ, ਉਸ ਦਾ ਪਰਦਾਫਾਸ਼ ਕੀਤਾ ਹੈ। ਤੁਹਾਨੂੰ ਪਹਿਲਾਂ ਅਸੀਂ ਦੱਸਿਆ ਸੀ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਅਸੀਂ ਇੱਕ ਵੱਡੀ ਜੇਲ੍ਹ ਸਰਚ ਪਿਛਲੇ ਮਹੀਨੇ ਕੀਤੀ ਸੀ, ਜਿਸ ਦੇ ਵਿੱਚ ਸਾਨੂੰ ਨੌ ਮੋਬਾਈਲ ਫੋਨ, ਚਾਰ ਸਮਾਰਟ ਵਾਚਿਸ, ਪੰਜਾਹ ਗ੍ਰਾਮ ਓਪੀਅਮ ਅਤੇ ਹੋਰ ਕੰਟਰਾਬੈਂਡ ਵੀ ਬਰਾਮਦ ਹੋਇਆ ਸੀ। ਅਸੀਂ ਇੱਕ ਪਚੱਤਰ ਨੰਬਰ ਐਫ ਆਈ ਆਰ ਥਾਣਾ ਸਿਟੀ ਵਨ ਸੰਗਰੂਰ ਦੇ ਵਿੱਚ ਦਰਜ ਕੀਤੀ ਤੇ ਅੱਠ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਉਹਨਾਂ ਦੀ ਪੁੱਛਗਿੱਛ ਵਿੱਚ ਸਾਨੂੰ ਪਤਾ ਚੱਲਿਆ ਕਿ ਇੱਕ ਜੇਲ੍ਹ ਦਾ ਕਲਾਸ ਚਾਰ ਦਾ ਮੁਲਾਜ਼ਮ ਪ੍ਰਸ਼ਾਂਤ ਮਜੂਮਦਾਰ, ਜੋ ਇਸ ਨੈਟਵਰਕ ਦਾ ਤਦ ਤੱਕ ਦਾ ਜੋ ਸਾਡੀ ਤਫਤੀਸ਼ ਵਿੱਚ ਆਇਆ ਸੀ ਕਿ ਕਰਤਾ ਧਰਤਾ ਹੈ ਤੇ ਅੰਦਰ ਸਮਗਲਿੰਗ ਕਰਵਾ ਰਿਹਾ ਹੈ, ਉਸ ਦਾ ਜੋ ਉਸ ਨੂੰ ਜੋ ਇਹ ਸਾਰਾ ਕੰਟਰਾਬੈਂਡ ਪ੍ਰੋਵਾਈਡ ਕਰਦਾ ਸੀ, ਉਹ ਜਦੋਂ ਅਸੀਂ ਲਿੰਕੇਜ ਬੈਕਵਰਡ ਵਿੱਚ ਗਏ ਤਾਂ ਪਤਾ ਚੱਲਿਆ ਇੱਕ ਬੰਤੋਂ ਰਹਿਣ ਵਾਲੀ ਸਿਟੀ ਸੁਨਾਮ ਪੁਲਿਸ ਸਟੇਸ਼ਨ ਦੀ ਹਦੂਦ ਵਿੱਚ ਉਹ ਇਹ ਸਮਾਨ ਮੋਬਾਈਲ ਫੋਨ ਲਿਆ ਕੇ ਉਸ ਨੂੰ ਦਿੰਦੀ ਸੀ, ਜੋ ਉਹ ਅੰਦਰ ਸਮਗਲ ਕਰਦਾ ਸੀ। ਉਸ ਤੋਂ ਇਲਾਵਾ ਜਦੋਂ ਅਸੀਂ ਇਹ ਤਫਤੀਸ਼ ਕਰ ਰਹੇ ਸੀ ਤਾਂ ਜੋ ਇੱਕ ਗੁਰਵਿੰਦਰ ਉਰਫ ਬਾਬਾ ਸੀ, ਜਿਸ ਤੋਂ ਅਸੀਂ ਪੁੱਛਗਿੱਛ ਕਰ ਰਹੇ ਸੀ, ਉਹਨੇ ਦੱਸਿਆ ਕਿ ਉਸ ਦਾ ਐਸੋਸੀਏਟ ਮਨਪ੍ਰੀਤ ਹੈ, ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਉਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਕੰਟਰਾਬੈਂਡ ਦੀ ਬਰਾਮਦਗੀ ਹੋ ਸਕਦੀ ਹੈ। ਜਦੋਂ ਇਹ ਰੇਡ ਕੀਤੀ ਗਈ ਤਾਂ ਚਾਰ ਕਿਲੋਗ੍ਰਾਮ ਹੈਰੋਇਨ, ਸਾਢੇ ਪੰਜ ਲੱਖ ਡਰੱਗ ਮਨੀ, ਇੱਕ ਗਲੌਕ ਪਿਸਟਲ ਜੋ ਫੋਰਨ ਮੇਡ ਹੈ ਅਤੇ ਜ਼ਿੰਦਾ ਕਾਰਤੂਸ ਦੋ ਉਸ ਕੋਲੋਂ ਬਰਾਮਦ ਕੀਤੇ ਗਏ। ਇਹ ਤਫਤੀਸ਼ ਇੱਥੇ ਹੀ ਨਹੀਂ ਖਤਮ ਹੋਈ। ਜਦੋਂ ਅਸੀਂ ਅੱਗੇ ਲਿੰਕ ਵਿੱਚ ਚੱਲਦੇ ਰਹੇ, ਜਦੋਂ ਅਸੀਂ ਇਹ ਬੈਕਵਰਡ ਲਿੰਕ ਵਿੱਚ ਮਗਰਮੱਛਾਂ ਤੱਕ ਵੀ ਗਏ, ਵੱਡੇ ਤੱਕ, ਉਸ ਤੋਂ ਇਲਾਵਾ ਜਦੋਂ ਅਸੀਂ ਜੋ ਅੰਦਰ ਤੋਂ ਅਸੀਂ ਬਾਰ-ਬਾਰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਸੀ ਤੇ ਦੋਸ਼ੀ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਸੀ, ਤਾਂ ਪਤਾ ਚੱਲਿਆ ਕਿ ਤਿੰਨ ਸਾਡੇ ਇਨਮੇਟ ਸੀਗੇ, ਜਿਨ੍ਹਾਂ ਦਾ ਨਾਮ ਹੈ ਗੁਰਰਾਜ ਸਿੰਘ ਜੋ ਪਟਿਆਲੇ ਦਾ ਰਹਿਣ ਵਾਲਾ ਹੈ, ਰਘਵੀਰ ਸਿੰਘ ਜੋ ਫਰੀਦਕੋਟ ਦਾ ਰਹਿਣ ਵਾਲਾ ਹੈ ਤੇ ਗੁਰਚੇਤ ਸਿੰਘ ਚੇਤਾ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹਨਾਂ ਦਾ ਲਗਭਗ ਇੱਕ ਮਹੀਨੇ ਪਹਿਲਾਂ ਡੀਐਸਪੀ ਸਿਕਿਉਰਿਟੀ ਸੰਗਰੂਰ ਜੇਲ੍ਹ ਗੁਰਪ੍ਰੀਤ ਸਿੰਘ ਨਾਲ ਤਾਲਮੇਲ ਹੋਇਆ ਤੇ ਉਸ ਤੋਂ ਬਾਅਦ ਗੁਰਚੇਤ ਸਿੰਘ ਚੇਤਾ ਦਾ ਜੋ ਇੱਕ ਰਿਸ਼ਤੇਦਾਰ ਸੀ, ਉਹਨੇ ਲਿਆ ਕੇ ਲਗਭਗ ਜੋ ਹਾਲੇ ਤੱਕ ਦੀ ਤਫਤੀਸ਼ ਵਿੱਚ ਸਾਹਮਣੇ ਆਇਆ ਚਾਲੀ ਹਜ਼ਾਰ ਰੁਪਏ ਕੈਸ਼ ਡੀਐਸਪੀ ਸਾਹਿਬ ਨੂੰ ਦਿੱਤੇ ਤੇ ਛੱਬੀ ਹਜ਼ਾਰ ਰੁਪਏ ਯੂਪੀਆਈ ਰਾਹੀਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੇ ਅਕਾਊਂਟ ਵਿੱਚ ਟ੍ਰਾਂਸਫਰ ਕਰਾਏ।
ਇਸ ਪੈਸੇ ਦੇ ਕੁਇਡ ਪ੍ਰੋ ਕੋ ਜਾਂ ਫਿਰ ਮੈਂ ਕਹਾਂਗਾ ਰਿਟਰਨ ਦੇ ਵਿੱਚ ਡੀਐਸਪੀ ਸਾਹਿਬ ਨੇ ਦੋ ਮੋਬਾਈਲ ਫੋਨ ਅਤੇ ਪੱਚੀ ਗ੍ਰਾਮ ਹੈਰੋਇਨ ਜੇਲ੍ਹ ਦੇ ਵਿੱਚ ਇਨਮੇਟਸ ਨੂੰ ਪ੍ਰੋਵਾਈਡ ਕੀਤੀ। ਇਹ ਜਿਹੜੀ ਪੱਚੀ ਗ੍ਰਾਮ ਹੈਰੋਇਨ ਸੀ, ਉਹਦੇ ਵਿੱਚੋਂ ਬਾਰਾਂ ਗ੍ਰਾਮ ਹੈਰੋਇਨ ਇਸੀ ਮਹੀਨੇ ਅੱਠ ਮਈ ਨੂੰ ਜੇਲ੍ਹ ਵਿੱਚੋਂ ਇੱਕ ਰਵੀ ਉਰਫ ਮਲੇਰ ਰਵੀ, ਜੋ ਮਲੇਰਕੋਟਲੇ ਦਾ ਰਹਿਣ ਵਾਲਾ ਹੈ, ਉਸ ਤੋਂ ਬਰਾਮਦ ਕੀਤੀ ਗਈ ਤੇ ਐਫ I R we register ਕੀਤੀ ਗਈ। ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਜਿਸ ਦਾ ਇਸ ਗੋਰਖ ਧੰਦੇ ਦੇ ਵਿੱਚ ਹੱਥ ਸਾਹਮਣੇ ਆਏਗਾ। ਇਹ ਜਿਹੜੇ ਡੀਐਸਪੀ ਸਾਹਿਬ ਸੀਗੇ, ਇਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈਗਾ ਤੇ ਹਾਲੇ ਵੀ ਅੱਗੇ ਤਫਤੀਸ਼ ਜਾਰੀ ਹੈ। ਕੁੱਲ ਇਸ ਮੁਕੱਦਮੇ ਦੇ ਵਿੱਚ, ਜਿਸ ਦੇ ਵਿੱਚ ਹੁਣ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਵੀ ਧਾਰਾਵਾਂ ਜੋੜ ਦਿੱਤੀਆਂ ਗਈਆਂ ਹੈ ਡੀਐਸਪੀ ਸਾਹਿਬ ਦੇ ਕਾਰਨਾਮੇ ਦੇ ਕਾਰਨ, ਤੇ ਹੁਣ ਇਸ ਦੇ ਵਿੱਚ ਕੁੱਲ ਉੱਨੀ ਦੋਸ਼ੀ ਅਰੈਸਟ ਹੋ ਗਏ ਹੈ ਤੇ ਹਲੇ ਵੀ ਤਫਤੀਸ਼ ਜਾਰੀ ਹੈ।
ਸਰ, ਡੀਐਸਪੀ ਕਦੋਂ ਤੋਂ ਇਦਾਂ ਦਾ ਕੰਮ ਕਰਦੇ ਰਹੇ? ਕਿਉਂਕਿ ਡੀਐਸਪੀ ਪਹਿਲਾਂ ਅ, ਵੀ ਜਦੋਂ ਦੀ ਇਹਨਾਂ ਦੀ ਪੋਸਟਿੰਗ ਹੋਈ ਹੈ, ਉਹ ਸਾਰੇ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਛ- ਛਾਣਬੀਣ ਕੀਤੀ ਹੈ ਕਿ ਕਦੋਂ ਤੋਂ ਇਹਨਾਂ ਦੇ ਇਦਾਂ ਦੇ ਕੰਮਾਂ ਦੀ ਇਨਵੋਲਵਮੈਂਟ?
ਜੀ ਬਿਲਕੁਲ, ਜਿਹੜੀ ਇਹ ਤਫਤੀਸ਼ ਚੱਲ ਰਹੀ ਹੈ, ਇਸ ਦੇ ਵਿੱਚ ਹਲੇ ਇਹਨਾਂ ਦਾ ਅੱਗੇ ਹੋਰ ਕੀ ਰੋਲ ਆਉਂਦਾ ਉਹ ਵੀ ਵਿਚਾਰਿਆ ਜਾਏਗਾ, ਲੇਕਿਨ ਜਿਹੜਾ ਇਹ ਪਤਾ ਚੱਲਿਆ ਕਿ ਇਸ ਮੁਕੱਦਮੇ ਦੇ ਜਿਹੜੇ ਹਾਲੇ ਤੱਕ ਦੀ ਤਫਤੀਸ਼ ਹੈ, ਉਹਦੇ ਪਤਾ ਚੱਲਿਆ ਕਿ ਲਗਭਗ ਇੱਕ ਮਹੀਨੇ ਪਹਿਲਾਂ ਇਹਨਾਂ ਦਾ ਇਹਨਾਂ ਤਿੰਨਾਂ ਇਨਮੇਟਸ ਨਾਲ ਤਾਲਮੇਲ ਹੋਇਆ ਸੀ।
ਇਸ ਤੋਂ ਪਹਿਲਾਂ ਵੀ ਕਿਸੇ ਕੋਈ ਹੋਰ ਗੈਂਗ ਦੇ ਨਾਲ, ਕਿਉਂਕਿ ਜਿਸ ਤਰ੍ਹਾਂ ਹੁਣ ਇਹਨਾਂ ਦੇ ਨਾਲ ਹੋਇਆ, ਤਾਂ ਪ੍ਰੀਵੀਅਸ ਦੇ ਵਿੱਚ ਵੀ ਕਿਸੇ ਹੋਰ ਵੀ ਗੈਂਗ ਦੇ ਨਾਲ ਇਹਨਾਂ ਦਾ ਇੱਦਾਂ ਕੋਈ ਟਾਈ ਅਪ ਰਿਹਾ ਹੋਊਗਾ, ਕਿ ਉਹ ਵੀ ਕੁਝ ਇਦਾਂ ਕਲੂ ਮਿਲਿਆ ਜੀ?
ਜੀ, ਐਸਾ ਐਸਾ ਜ਼ਰੂਰ ਹੋ ਸਕਦਾ ਹੈ ਕਿ ਕੁਛ ਨਾ ਕੁਛ ਪਹਿਲਾਂ ਐਕਟੀਵਿਟੀ ਰਹੀ ਗਈ ਹੋ, ਲੇਕਿਨ ਉਸ ਨੂੰ ਸਰਟਨਿਟੀ ਨਾਲ ਜਾਂ ਸੌ ਪ੍ਰਤੀਸ਼ਤ ਨਹੀਂ ਕਿਹਾ ਜਾ ਸਕਦਾ। ਕੀ ਪਤਾ ਇਹੀ ਪਹਿਲਾ।